Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅੱਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਪੁਲਿਸ ਦੇ ਸਾਂਝ ਕੇਂਦਰਾਂ ਦੇ ਵਿੱਚ ਨੌਕਰੀਆਂ। ਇਸ ਦੇ ਵਿੱਚ ਜੋ ਤੁਹਾਡੀ ਤਨਖਾਹ ਹੋਏਗੀ, ਉਹ 18,000 ਪ੍ਰਤੀ ਮਹੀਨਾ ਤੋਂ ਸ਼ੁਰੂ ਹੋ ਸਕਦੀ ਹੈ। ਹੋ ਸਕਦੀ ਹੈ ਦਾ ਮਤਲਬ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਮਝਾਵਾਂਗਾ। ਇਸ ਦੇ ਵਿੱਚ ਦੋਸਤੋ, ਮੁੰਡੇ ਅਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਦੋਸਤੋ, ਅਪਲਾਈ ਕਰਨ ਦੀ ਸਾਰੀ ਅਤੇ ਸਹੀ ਜਾਣਕਾਰੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਉਹਨਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਜਾਂ ਕੋਈ ਸਰਕਾਰੀ ਅਤੇ ਪ੍ਰਾਈਵੇਟ ਨੌਕਰੀ ਕੋਈ ਵੀ ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਨੌਕਰੀ ਜੋ ਹੈ, ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਨਿਕਲੀਆਂ ਨੇ, ਇਸ ਦਾ ਐਪਲੀਕੇਸ਼ਨ ਫਾਰਮ ਕਿਵੇਂ ਭਰਨਾ ਹੈ, ਇਸ ਦੇ ਲਈ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਉਹ ਕੀ ਚਾਹੀਦੀ ਹੈ, ਉਮਰ ਹੱਦ ਇਸ ਦੇ ਲਈ ਕੀ ਰਹੇਗੀ, ਇਸ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ ਉਹ ਕਿੰਨੀ ਹੋਏਗੀ। ਦੋਸਤੋ, ਇਹ ਸਾਰੀਆਂ ਹੀ ਜਾਣਕਾਰੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਹੀ ਦੱਸਾਂਗੇ। ਕੋਈ ਫਾਲਤੂ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਹੀਂ ਦੱਸਾਂਗੇ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਲਕੁਲ ਵੀ ਸਕਿੱਪ ਨਾ ਕਰਿਓ, ਕਿਉਂਕਿ ਸਕਿੱਪ ਕਰਨ ਦੇ ਨਾਲ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਹੋ ਸਕਦੀ ਹੈ ਅਤੇ ਤੁਹਾਡੀ ਜੋ ਐਪਲੀਕੇਸ਼ਨ ਹੈ ਉਹ ਰਿਜੈਕਟ ਹੋ ਸਕਦੀ ਹੈ। ਸੋ ਇਸ ਕਰਕੇ ਦੋਸਤੋ, ਬੇਨਤੀ ਆ ਵੀ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਨਾਂ ਸਕਿੱਪ ਕੀਤੇ ਵੇਖਿਓ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ ਅਤੇ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਆ ਚੁੱਕਿਆ ਹੈ ਦੋਸਤੋ। ਦੋਸਤੋ, ਇਹ ਜੋ ਭਰਤੀ ਹੈ, ਇਹ ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ Hoshiarpur ਵੱਲੋਂ ਮਾਡਲ ਗਾਈਡਲਾਈਨਸ ਨੂੰ ਬਣਾਏ ਰੱਖਣ ਲਈ ਸਪੋਰਟ ਪਰਸਨਸ ਦੀ ਡਿਮਾਂਡ ਕੀਤੀ ਗਈ ਹੈ। ਦੋਸਤੋ, ਇਸ ਭਰਤੀ ਦੇ ਵਿੱਚ ਕੁੱਲ 10 ਵੈਕੈਂਸੀਆਂ ਨੇ। ਹੁਣ ਦੋਸਤੋ, ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਹੋਏਗੀ ਕਿ ਮੈਂ ਪਹਿਲਾਂ ਕਿਹਾ ਸੀ ਵੀ ਇਹ ਭਰਤੀ ਜੋ ਹੈ ਇਹ ਪੰਜਾਬ ਪੁਲਿਸ ਦੇ ਸਾਂਝ ਕੇਂਦਰਾਂ ਲਈ ਹੈ। ਤਾਂ ਦੋਸਤੋ, ਮੈਂ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਿਆਂ ਕਿ ਇਹ ਜੋ ਡਿਪਾਰਟਮੈਂਟ ਹੈ, ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ Hoshiarpur, ਇਹ ਇਹਨਾਂ ਵੱਲੋਂ ਡਿਮਾਂਡ ਕੀਤੀ ਗਈ ਹੈ ਅਤੇ ਕੰਮ ਜੋ ਤੁਹਾਡਾ ਹੋਏਗਾ ਉਹ ਤੁਹਾਡਾ ਪੁਲਿਸ ਸਟੇਸ਼ਨਾਂ ਵੱਲੋਂ ਹੀ ਮਿਲੇਗਾ। ਜੋ ਤੁਹਾਨੂੰ ਕੰਮ ਮਿਲਿਆ ਕਰੇਗਾ ਉਹ ਪੁਲਿਸ ਸਟੇਸ਼ਨਾਂ ਦੇ ਸਾਂਝ ਕੇਂਦਰਾਂ ਵੱਲੋਂ ਕੰਮ ਮਿਲਿਆ ਕਰੇਗਾ। ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਾਰਾ ਸਮਝਾਵਾਂਗਾ। ਇਸ ਕਰਕੇ ਵੀਡੀਓ ਨੂੰ ਤੁਸੀਂ ਰੈਗੂਲਰ ਵੇਖਦੇ ਰਹੋ ਬਿਨਾਂ ਸਕਿੱਪ ਕੀਤੇ। ਦੋਸਤੋ, ਇਸ ਭਰਤੀ ਨੂੰ ਜੋ ਅਪਲਾਈ ਕਰਨ ਦੀ ਆਖਰੀ ਮਿਤੀ ਹੈ ਉਹ 31/10/2025 ਸ਼ਾਮ 5 ਵਜੇ ਤੱਕ ਹੋਏਗੀ। ਇਸ ਭਰਤੀ ਦੇ ਵਿੱਚ 5 ਮੇਲ ਅਤੇ 5 ਫੀਮੇਲ ਸਪੋਰਟ ਪਰਸਨਸ ਦੀ ਰਿਕੁਆਇਰਮੈਂਟ ਹੈ। ਇਸ ਦੇ ਲਈ ਜੋ ਪੜ੍ਹਾਈ ਚਾਹੀਦੀ ਹੈ ਤੁਹਾਡੇ ਕੋਲ, ਉਹ ਤੁਹਾਡੀ ਹੋਣੀ ਚਾਹੀਦੀ ਹੈ ਪੋਸਟ ਗ੍ਰੈਜੂਏਸ਼ਨ ਡਿਗਰੀ ਹੋਣੀ ਚਾਹੀਦੀ ਹੈ ਦੋਸਤੋ ਤੁਹਾਡੇ ਕੋਲ, ਉਹ ਹੋਣੀ ਚਾਹੀਦੀ ਹੈ ਸੋਸ਼ਲ ਵਰਕ ਜਾਂ ਸੋਸ਼ੀਓਲੋਜੀ ਜਾਂ ਸਾਈਕੋਲੋਜੀ ਸਬਜੈਕਟ ਦੇ ਵਿੱਚ।
ਜਾਂ ਤੁਹਾਡੀ ਚਾਈਲਡ ਡਿਵੈਲਪਮੈਂਟ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੋਵੇ। ਅਗਰ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਨਹੀਂ ਹੈ, ਸਿਰਫ ਗ੍ਰੈਜੂਏਸ਼ਨ ਹੈ, ਤਾਂ ਗ੍ਰੈਜੂਏਸ਼ਨ ਦੇ ਨਾਲ ਤੁਹਾਡੇ ਕੋਲ ਘੱਟੋ ਘੱਟ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਉਹ ਹੋਣਾ ਚਾਹੀਦਾ ਹੈ ਚਾਈਲਡ ਐਜੂਕੇਸ਼ਨ ਐਂਡ ਡਿਵੈਲਪਮੈਂਟ ਜਾਂ ਪ੍ਰੋਟੈਕਸ਼ਨ ਇਸ਼ੂਜ਼ ਡਿਪਾਰਟਮੈਂਟ ਦੇ ਵਿੱਚ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਸਕਰੀਨ ਦੇ ਉੱਪਰ ਵੀ ਇਹ ਜੋ ਤੁਹਾਨੂੰ ਕੇਸ ਮਿਲਿਆ ਕਰਨਗੇ, ਇਹ ਪੁਲਿਸ ਸਟੇਸ਼ਨ ਵੱਲੋਂ ਮਿਲਿਆ ਕਰਨਗੇ। ਤਾਂ ਤੁਸੀਂ ਦੋਸਤੋ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜੋ ਤੁਹਾਨੂੰ ਕੇਸ ਮਿਲਿਆ ਕਰਨਗੇ ਉਹ ਪੁਲਿਸ ਸਟੇਸ਼ਨ ਦੇ ਵਿੱਚੋਂ ਮਿਲਿਆ ਕਰਨਗੇ, ਯਾਨੀ ਕਿ ਸਾਂਝ ਕੇਂਦਰ ਦੇ ਵਿੱਚ ਜੋ ਕੇਸ ਆਉਂਦੇ ਹੈ, ਫਿਰ ਉਹ ਪੁਲਿਸ ਸਟੇਸ਼ਨ ਦੇ ਵਿੱਚ ਆਉਂਦੇ ਨੇ ਅਤੇ ਉਸ ਤੋਂ ਬਾਅਦ ਇਹ ਕੇਸ ਤੁਹਾਨੂੰ ਦਿੱਤੇ ਜਾਇਆ ਕਰਨਗੇ। ਅਤੇ ਦੋਸਤੋ, ਹੁਣ ਮੈਂ ਦੱਸ ਦਿੰਦਾ ਤੁਹਾਨੂੰ ਵੀ ਜੋ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਵੀ ਤੁਹਾਡੀ ਜੋ ਤਨਖਾਹ ਹੈ ਉਹ 18,000 ਤੋਂ ਪਲੱਸ ਕਿਵੇਂ ਹੋ ਸਕਦੀ ਹੈ। ਤਾਂ ਦੋਸਤੋ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਤੁਹਾਨੂੰ ਇੱਕ ਕੇਸ ਵਿਜ਼ਿਟ ਕਰੇ ਦਾ ਜਾਂ ਸੋਲਵ ਕਰੇ ਦਾ ਜੋ ਮਿਲੇਗਾ ਉਹ 600 ਰੁਪਇਆ ਮਿਲੇਗਾ। ਅਗਰ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਕੇਸ ਵੀ ਸੋਲਵ ਕਰਦੇ ਹੋ ਤਾਂ ਪੂਰੇ ਮਹੀਨੇ ਦਾ ਤੁਹਾਡਾ 18,000 ਰੁਪਏ ਤੱਕ ਬਣ ਸਕਦਾ ਹੈ। ਔਰ ਅਗਰ ਕਿਸੇ ਦਿਨ ਤੁਸੀਂ ਇੱਕ ਕੇਸ ਤੋਂ ਵੱਧ ਜਾਂ ਦੋ ਕੇਸ ਜਾਂ ਤਿੰਨ ਕੇਸ ਸੋਲਵ ਕਰਤੇ ਤਾਂ ਉਹ ਤੁਹਾਡਾ ਐਕਸਟਰਾ ਹੋਵੇਗਾ। ਦੋਸਤੋ, ਇੱਦਾਂ ਤੁਹਾਡੀ ਜੋ ਮਹੀਨੇ ਦੀ ਸੈਲਰੀ ਹੈ ਉਹ 18,000 ਪਲੱਸ ਹੋ ਸਕਦੀ ਹੈ। ਹੁਣ ਦੋਸਤੋ, ਮੈਂ ਦੱਸ ਦਿੰਦਾ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਇਹ ਜੋ ਭਰਤੀ ਹੈ ਦੋਸਤੋ, ਇਹ ਆਫਲਾਈਨ ਭਰਤੀ ਹੈ, ਯਾਨੀ ਕਿ ਇਸ ਨੂੰ ਆਫਲਾਈਨ ਅਪਲਾਈ ਕਰਨਾ ਪਵੇਗਾ। ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਜੋ ਐਪਲੀਕੇਸ਼ਨ ਫਾਰਮ ਹੋਏਗਾ, ਉਹ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜੋ Full Details PDF attach ਕੀਤਾ ਹੋਇਆ ਹੈ, ਉਸ ਦੇ ਵਿੱਚ ਹੀ ਮਿਲ ਜਾਵੇਗਾ। ਅਤੇ ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਜੋ ਐਪਲੀਕੇਸ਼ਨ ਫਾਰਮ ਹੋਏਗਾ ਉਹ ਇਸ ਪ੍ਰਕਾਰ ਦਾ ਹੋਏਗਾ ਜੋ ਤੁਸੀਂ ਇਸ ਸਮੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਦੋਸਤੋ, ਇਸ ਐਪਲੀਕੇਸ਼ਨ ਫਾਰਮ ਨੂੰ ਕਿੱਦਾਂ ਭਰਨਾ ਹੈ, ਕਿੱਦਾਂ ਫਿਲ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਿੰਦਾ ਹਾਂ। ਦੋਸਤੋ, ਫੋਟੋ ਵਾਲੇ ਆਈਕਨ ਜੋ ਬਾਕਸ ਦਿੱਤਾ ਹੋਇਆ ਹੈ, ਉਸ ਦੇ ਵਿੱਚ ਤੁਸੀਂ ਆਪਣੀ ਇੱਕ ਪਾਸਪੋਰਟ ਸਾਈਜ਼ ਫੋਟੋ ਚਿਪਕਾਣੀ ਹੈ, ਸਟੈਪਲ ਨਹੀਂ ਕਰਨੀ, ਗਲੂ ਦੇ ਨਾਲ ਚਿਪਕਾ ਦੇਣੀ ਹੈ। ਦੋਸਤੋ, name of the post applied for ਦੀ ਜਗ੍ਹਾ ਤੇ ਤੁਸੀਂ ਉੱਥੇ ਜੋ ਅੱਗੇ ਜਗ੍ਹਾ ਦਿੱਤੀ ਹੋਈ ਹੈ, ਉੱਥੇ ਤੁਸੀਂ ਲਿਖ ਦਿਓ, ਇੰਗਲਿਸ਼ ਦੇ ਵਿੱਚ ਲਿਖਣਾ ਹੈ, ਵੱਡੇ ਕੈਪੀਟਲ ਲੈਟਰਸ ਦੇ ਵਿੱਚ ਲਿਖਣਾ ਹੈ, ਬਲੈਕ ਪੈਨ ਯੂਜ਼ ਨਹੀਂ ਕਰਨਾ, ਬਲੂ ਬਾਲ ਪੈਨ ਯੂਜ਼ ਕਰਨਾ ਹੈ। ਅਤੇ ਦੋਸਤੋ, ਉੱਥੇ ਤੁਸੀਂ ਲਿਖ ਦਿਓ support person. Name of the candidate column ਦੇ ਵਿੱਚ ਤੁਸੀਂ ਆਪਣਾ ਨਾਮ ਭਰ ਦੇਣਾ ਹੈ। ਡੇਟ ਆਫ ਬਰਥ ਵਿੱਚ ਤੁਸੀਂ ਆਪਣੀ ਡੇਟ ਆਫ ਬਰਥ ਭਰ ਦੇਣੀ ਹੈ। ਜੈਂਡਰ ਦੇ ਵਿੱਚ ਦੋਸਤੋ ਤੁਸੀਂ ਆਪਣਾ ਜੈਂਡਰ ਭਰ ਦੇਣਾ ਹੈ। ਮੈਰਿਟਲ ਸਟੇਟਸ ਦੇ ਵਿੱਚ ਤੁਸੀਂ ਮੈਰਿਡ ਹੋ ਜਾਂ ਅਨਮੈਰਿਡ ਹੋ, ਤੁਸੀਂ ਉਹ ਭਰ ਦੇਣਾ ਹੈ। ਫਾਦਰਸ ਨੇਮ ਦੇ ਵਿੱਚ ਤੁਸੀਂ ਆਪਣੇ ਪਿਤਾ ਦਾ ਨਾਮ ਭਰ ਦੇਣਾ ਹੈ। ਪੋਸਟਲ ਐਡਰੈਸ ਦੋਸਤੋ ਪੂਰੇ ਧਿਆਨ ਨਾਲ ਭਰਿਓ, ਜੋ ਤੁਹਾਡਾ ਪੱਕਾ ਆਧਾਰ ਕਾਰਡ ਦੇ ਉੱਪਰ ਐਡਰੈਸ ਹੈ ਤੁਸੀਂ ਉਹੀ ਐਡਰੈਸ ਭਰਨਾ ਹੈ। ਕੰਟੈਕਟ ਨੰਬਰ ਤੁਸੀਂ ਆਪਣਾ ਉਹੀ ਲਿਖਾਇਓ, ਉਹੀ ਲਿਖਿਓ ਜੋ ਤੁਹਾਡਾ ਹਮੇਸ਼ਾ ਤੁਹਾਡੇ ਕੋਲ ਚੱਲਦਾ ਰਹੇ। ਅਤੇ ਈਮੇਲ ਆਈਡੀ ਦੇ ਵਿੱਚ ਵੀ ਤੁਸੀਂ ਆਪਣੀ ਉਹੀ ਪੱਕੀ ਈਮੇਲ ਆਈਡੀ ਦੇਣੀ ਹੈ ਜੋ ਤੁਹਾਡੇ ਕੋਲ ਹਮੇਸ਼ਾ ਚੱਲਦੀ ਰਹੇ। ਅੱਗੇ ਐਜੂਕੇਸ਼ਨ ਕੁਆਲੀਫਿਕੇਸ਼ਨ ਵਾਲੇ ਕਾਲਮ ਦੇ ਵਿੱਚ ਦੋਸਤੋ ਤੁਸੀਂ ਆਪਣੀ ਪੜ੍ਹਾਈ ਦੀ ਸਾਰੀ ਹੀ ਜਾਣਕਾਰੀ ਭਰ ਦੇਣੀ ਹੈ। 10ਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਜੋ ਵੀ ਤੁਹਾਡੀ ਪੜ੍ਹਾਈ ਕੀਤੀ ਹੋਈ ਹੈ, ਉਹ ਤੁਸੀਂ ਭਰ ਦਿਓ ਸੀਰੀਅਲ ਵਾਈਜ਼। ਅਗਲੇ ਕਾਲਮ ਦੇ ਵਿੱਚ ਪ੍ਰੋਫੈਸ਼ਨਲ ਐਕਸਪੀਰੀਅੰਸ, ਯਾਨੀ ਕਿ ਜੋ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਉਹ ਭਰ ਦੇਣਾ ਹੈ। ਅਗਰ ਤੁਸੀਂ ਪੋਸਟ ਗ੍ਰੈਜੂਏਸ਼ਨ ਰੈਲੇਵੈਂਟ ਸਬਜੈਕਟ ਦੇ ਵਿੱਚ ਕੀਤੀ ਹੋਈ ਹੈ ਤਾਂ ਤੁਹਾਨੂੰ ਐਕਸਪੀਰੀਅੰਸ ਦੇ ਵਿੱਚ ਕੁਝ ਭਰਨ ਦੀ ਲੋੜ ਨਹੀਂ। ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਹੀ ਤੁਹਾਨੂੰ ਐਕਸਪੀਰੀਅੰਸ ਦੀ ਲੋੜ ਹੈ ਅਤੇ ਇੱਥੇ ਤੁਸੀਂ ਉਹੀ ਐਕਸਪੀਰੀਅੰਸ ਭਰਨਾ ਹੈ ਜਿਸ ਦਾ ਤੁਹਾਡੇ ਕੋਲ ਐਕਸਪੀਰੀਅੰਸ ਸਰਟੀਫਿਕੇਟ ਹੋਵੇ। ਦੋਸਤੋ, ਇਸ ਐਪਲੀਕੇਸ਼ਨ ਫਾਰਮ ਦੇ ਦੋ ਪੇਜ ਨੇ। ਅਗਲੇ ਪੇਜ ਦੇ ਉੱਪਰ ਤੁਸੀਂ ਉਹ ਡਿਟੇਲ ਭਰਨੀ ਹੈ ਜੋ ਤੁਸੀਂ ਡਾਕੂਮੈਂਟਸ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਆਪਣੇ ਅਟੈਚ ਕਰ ਰਹੇ ਹੋ। ਜਿਵੇਂ ਕਿ ਪਹਿਲੇ ਦੂਜੇ ਨੰਬਰ ਦੇ ਵਿੱਚ ਤਾਂ ਐਪਲੀਕੇਸ਼ਨ ਫਾਰਮ ਹੀ ਹੋ ਜਾਵੇਗਾ। ਇਸ ਦੇ ਵਿੱਚ ਤੁਸੀਂ ਐਪਲੀਕੇਸ਼ਨ ਫਾਰਮ, ਪਹਿਲੇ ਦੇ ਵਿੱਚ ਵੀ ਐਪਲੀਕੇਸ਼ਨ ਫਾਰਮ ਲਿਖ ਦੇਣਾ ਹੈ, ਦੂਜੇ ਦੇ ਵਿੱਚ ਵੀ ਐਪਲੀਕੇਸ਼ਨ ਫਾਰਮ ਲਿਖ ਦੇਣਾ ਹੈ। ਤੀਸਰੇ ਪੁਆਇੰਟ ਦੇ ਵਿੱਚ ਤੁਸੀਂ ਆਧਾਰ ਕਾਰਡ ਲਿਖ ਦੇਣਾ ਹੈ। ਚੌਥੇ ਪੁਆਇੰਟ ਦੇ ਵਿੱਚ ਤੁਸੀਂ ਆਪਣਾ ਪੈਨ ਕਾਰਡ ਲਿਖ ਦੇਣਾ ਹੈ। ਪੰਜਵੇਂ ਪੁਆਇੰਟ ਦੇ ਵਿੱਚ ਮੈਟ੍ਰਿਕ ਸਰਟੀਫਿਕੇਟ ਲਿਖ ਦੇਣਾ ਹੈ। ਛੇਵੇਂ ਪੁਆਇੰਟ ਦੇ ਵਿੱਚ ਤੁਸੀਂ ਪਲੱਸ 2 ਸਰਟੀਫਿਕੇਟ ਲਿਖ ਦੇਣਾ ਹੈ। ਇੱਦਾਂ ਇੱਦਾਂ ਦੋਸਤੋ, ਅੱਗੇ ਅੱਗੇ ਤੁਸੀਂ ਆਪਣੇ ਆਪ ਆਪਣੀ ਜਾਣਕਾਰੀ ਸਾਰੀ ਫਿਲ ਕਰ ਦਿਓ, ਜੋ ਵੀ ਤੁਸੀਂ ਆਪਣੇ ਪਰਸਨਲ ਡਿਟੇਲਸ ਡਾਕੂਮੈਂਟਸ ਨਾਲ ਲਗਾਏ ਨੇ, ਇਸ ਦੇ ਨਾਲ ਅਟੈਚ ਕੀਤੇ ਨੇ ਅਤੇ ਜੋ ਤੁਸੀਂ ਆਪਣੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼ ਅਟੈਚ ਕੀਤੇ ਨੇ ਅਤੇ ਜੋ ਐਕਸਪੀਰੀਅੰਸ ਸਰਟੀਫਿਕੇਟ ਅਟੈਚ ਕੀਤੇ ਨੇ, ਇਹਨਾਂ ਦੀ ਫੋਟੋ ਕਾਪੀਜ਼ ਅਟੈਚ ਕਰਨੀਆਂ ਨੇ ਸਾਰਿਆਂ ਦੀਆਂ ਅਤੇ ਫੋਟੋ ਕਾਪੀਜ਼ ਦੇ ਉੱਪਰ ਤੁਸੀਂ ਆਪਣੇ ਸਿਗਨੇਚਰ ਕਰ ਦਿਓ। ਹਰ ਫੋਟੋ ਕਾਪੀ ਦੇ ਉੱਤੇ ਤੁਹਾਡੇ ਸਿਗਨੇਚਰ ਹੋਣੇ ਚਾਹੀਦੇ ਨੇ, ਯਾਨੀ ਕਿ ਸੈਲਫ ਅਟੈਸਟਡ ਹੋਣੀਆਂ ਚਾਹੀਦੀਆਂ ਨੇ ਫੋਟੋ ਕਾਪੀਜ਼। ਅਤੇ ਦੋਸਤੋ, ਆਹ 10ਵੇਂ ਪੁਆਇੰਟ ਦੇ ਵਿੱਚ, ਯਾਨੀ ਕਿ ਮਤਲਬ ਆਹ ਡਿਟੇਲਸ ਆਫ ਇਨਕਲੋਜ਼ਰ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ 1 2 3, ਇਹਦੇ ਵਿੱਚ ਤੁਸੀਂ ਉਹੀ ਸੀਰੀਅਲ ਵਾਈਜ਼ ਭਰਨੇ ਨੇ ਜੋ ਤੁਸੀਂ ਮਤਲਬ ਪਹਿਲੇ ਨੰਬਰ 'ਤੇ ਤੁਹਾਡਾ ਕਿਹੜਾ ਪੇਜ ਆ ਰਿਹਾ, ਦੂਜੇ 'ਤੇ ਕਿਹੜਾ ਪੇਜ ਆ ਰਿਹਾ, ਤੀਸਰੇ 'ਤੇ ਕਿਹੜੀ ਡਾਕੂਮੈਂਟ ਦੀ ਫੋਟੋ ਕਾਪੀ ਆ ਗਈ, ਉੱਦਾਂ ਭਰਨਾ ਤੁਸੀਂ, ਉੱਦਾਂ ਸਾਰਾ ਸੀਰੀਅਲ ਵਾਈਜ਼ ਭਰਨਾ ਹੈ। ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ। ਅੱਗੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਨੇ ਅਤੇ ਡੇਟ ਦੇ ਵਿੱਚ ਤੁਸੀਂ ਉਹੀ ਡੇਟ ਭਰਨੀ ਹੈ ਜਿਸ ਡੇਟ ਨੂੰ ਤੁਸੀਂ ਇਸ ਐਪਲੀਕੇਸ਼ਨ ਫਾਰਮ ਨੂੰ ਪੋਸਟ ਕਰੋਗੇ ਅਤੇ ਪਲੇਸ ਦੇ ਵਿੱਚ ਤੁਸੀਂ ਕਿੱਥੋਂ ਦੇ ਵਸਨੀਕ ਹੋ, ਤੁਸੀਂ ਉਹ ਭਰ ਦੇਣਾ ਹੈ। ਇਸ ਤੋਂ ਅਗਲਾ ਕਾਲਮ ਹੈ ਦੋਸਤੋ ਫॉर ਆਫਿਸ ਯੂਜ਼ ਓਨਲੀ। ਇਸ ਨੂੰ ਤੁਸੀਂ ਬਿਲਕੁਲ ਵੀ ਛੇੜਛਾੜ ਨਹੀਂ ਕਰਨੀ ਇਸ ਨਾਲ, ਕਿਉਂਕਿ ਇਹ ਸਿਰਫ ਦਫ਼ਤਰੀ ਵਰਤੋਂ ਲਈ ਹੈ। ਦੋਸਤੋ, ਆਪਣੇ ਸਾਰੇ ਡਾਕੂਮੈਂਟਸ ਜੋ ਜੋ ਮੈਂ ਤੁਹਾਨੂੰ ਦੱਸਿਆ, ਆਧਾਰ ਕਾਰਡ, ਪੈਨ ਕਾਰਡ, ਆਪਣੇ ਪੜ੍ਹਾਈ ਦੇ ਸਾਰੇ ਸਰਟੀਫਿਕੇਟਸ ਦੀ ਫੋਟੋ ਕਾਪੀਜ਼ ਅਤੇ ਐਕਸਪੀਰੀਅੰਸ ਸਰਟੀਫਿਕੇਟ ਦੀ ਫੋਟੋ ਕਾਪੀ, ਉਹਨਾਂ ਨੂੰ ਸੈਲਫ ਅਟੈਸਟਡ, ਯਾਨੀ ਕਿ ਆਪਣੇ ਸਿਗਨੇਚਰ ਉਹਨਾਂ ਦੇ ਉੱਪਰ ਕਰਕੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਸਟੈਪਲ ਕਰ ਦਿਓ ਅਤੇ ਸਟੈਪਲ ਕਰਕੇ ਇਸ ਨੂੰ ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਲਿਓ ਅਤੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ ਰੱਖ ਦਿਓ ਐਨਵਲਪ ਦੇ ਵਿੱਚ। ਅਤੇ ਇਸ ਐਨਵਲਪ ਦੇ ਉੱਪਰ ਜੋ ਤੁਸੀਂ ਐਡਰੈਸ ਲਿਖਣਾ ਹੈ, ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਇਹ ਐਡਰੈਸ ਹੈ ਜੋ ਤੁਸੀਂ ਇਸ ਸਮੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ: ਦਫ਼ਤਰ ਜ਼ਿਲ੍ਹਾ ਪ੍ਰੋਗਰਾਮ ਅਫਸਰ, Hoshiarpur, Ram colony camp, Chandigarh road, Hoshiarpur. ਅਤੇ ਦੋਸਤੋ, ਇਸ ਭਰਤੀ ਲਈ ਜੋ ਉਮਰ ਸੀਮਾ ਦੀ ਹੱਦ ਹੈ, ਉਹ ਇਸ ਪ੍ਰਕਾਰ ਹੋਏਗੀ। ਇਸ ਦੇ ਲਈ ਉਮਰ ਘੱਟੋ ਘੱਟ 21 ਸਾਲ ਹੋਵੇ ਅਤੇ ਵੱਧ ਤੋਂ ਵੱਧ 65 ਸਾਲ ਹੋਵੇ, ਯਾਨੀ ਕਿ ਦੋਸਤੋ, 21 ਸਾਲ ਤੋਂ ਘੱਟ ਨਾ ਹੋਵੇ ਅਤੇ 65 ਸਾਲ ਤੋਂ ਜ਼ਿਆਦਾ ਨਾ ਹੋਵੇ। ਅਤੇ ਦੋਸਤੋ, ਜੋ ਤੁਸੀਂ ਡਾਕ ਭੇਜਣੀ ਹੈ, ਆਪਣੀ ਐਪਲੀਕੇਸ਼ਨ ਫਾਰਮ ਭੇਜਣਾ ਹੈ, ਉਹ ਤੁਸੀਂ ਕੇਵਲ ਰਜਿਸਟਰਡ ਡਾਕ ਰਾਹੀਂ ਹੀ ਮੰਨਿਆ ਜਾਵੇਗਾ। ਜਾਣੀ ਕਿ ਦੋਸਤੋ, ਤੁਸੀਂ ਸਿਰਫ ਰਜਿਸਟਰਡ ਡਾਕ ਰਾਹੀਂ ਹੀ ਭੇਜਣੀ ਹੈ ਆਪਣੀ ਐਪਲੀਕੇਸ਼ਨ ਅਤੇ ਉਸ ਹਿਸਾਬ ਨਾਲ ਭੇਜਿਓ ਵੀ 31/10/2025 ਸ਼ਾਮ 5 ਵਜੇ ਤੱਕ ਇਹ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ।
ਇਸ ਤੋਂ ਬਾਅਦ ਦੋਸਤੋ, ਤੁਹਾਡੀ ਇੱਕ ਇੰਟਰਵਿਊ ਹੋਏਗੀ। ਉਹ ਇੰਟਰਵਿਊ ਦੇ ਲਈ ਤੁਹਾਨੂੰ ਬੁਲਾਇਆ ਜਾਏਗਾ। ਜੋ ਕੰਟੈਕਟ ਨੰਬਰ ਜਾਂ ਈਮੇਲ ਆਈਡੀ ਤੁਸੀਂ ਐਪਲੀਕੇਸ਼ਨ ਫਾਰਮ ਦੇ ਵਿੱਚ ਭਰੀ ਹੈ, ਉਸ ਦੇ ਉੱਪਰ ਤੁਹਾਨੂੰ ਸੰਪਰਕ ਕੀਤਾ ਜਾਵੇਗਾ ਇੰਟਰਵਿਊ ਦੇ ਲਈ। ਤੇ ਇੰਟਰਵਿਊ ਤੇ ਜਾਣ ਵੇਲੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਜੋ ਤੁਸੀਂ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਨੱਥੀ ਕੀਤੇ ਨੇ, ਉਹਨਾਂ ਦੇ ਓਰੀਜਨਲ ਸਰਟੀਫਿਕੇਟਸ ਸਾਰੇ ਨਾਲ ਲੈ ਕੇ ਜਾਣੇ ਹਨ। ਸਾਰੀ ਓਰੀਜਨਲ ਹਾਰਡ ਕਾਪੀਜ਼ ਨਾਲ ਲੈ ਕੇ ਜਾਣੀਆਂ ਹਨ ਤੁਸੀਂ। ਤੇ ਦੋਸਤੋ, ਇਹ ਜੋ ਭਰਤੀ ਹੈ, ਇਹ ਠੇਕੇਦਾਰੀ ਬੇਸ ਤੇ ਹੈ, ਜਾਣੀ ਕਿ ਕੰਟਰੈਕਟ ਬੇਸ ਤੇ ਇਹ ਭਰਤੀ ਹੋਏਗੀ ਅਤੇ ਇਸ ਦਾ ਜੋ ਕੰਟਰੈਕਟ ਰਹੇਗਾ, ਉਹ ਰਹੇਗਾ 3 ਸਾਲ ਤੱਕ ਦਾ ਅਤੇ 3 ਸਾਲ ਤੋਂ ਬਾਅਦ ਤੁਹਾਡੇ ਜੋ ਰਿਕਾਰਡ ਨੂੰ ਦੇਖ ਕੇ, ਤੁਹਾਡੀ ਪਰਫਾਰਮੈਂਸ ਨੂੰ ਦੇਖ ਕੇ ਇਸ ਨੂੰ ਪੱਕਾ ਵੀ ਕੀਤਾ ਜਾ ਸਕਦਾ ਹੈ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਪੰਜਾਬ ਬਾਲ ਵਿਕਾਸ ਜ਼ਿਲ੍ਹਾ Hoshiarpur ਵੱਲੋਂ ਕੱਢੀ ਗਈ 10 ਸਪੋਰਟ ਪਰਸਨਸ ਦੀ ਭਰਤੀ ਦੀ ਸਾਰੀ ਜਾਣਕਾਰੀ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਫੁੱਲ ਡਿਟੇਲ PDF ਦਾ ਲਿੰਕ ਦਿੱਤਾ ਗਿਆ ਹੈ। ਉਸ PDF ਦੇ ਵਿੱਚ ਤੁਹਾਨੂੰ ਇਸ ਭਰਤੀ ਦੀ ਸਾਰੀ ਜਾਣਕਾਰੀ ਮਿਲ ਜਾਵੇਗੀ ਅਤੇ ਇਸ ਭਰਤੀ ਲਈ ਐਪਲੀਕੇਸ਼ਨ ਜੋ ਫਾਰਮ ਹੈ, ਉਹ ਵੀ ਉਸੇ PDF ਦੇ ਵਿੱਚ ਮਿਲ ਜਾਵੇਗਾ। ਤਾਂ ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਦੋਸਤੋ, ਅਗਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ update ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ ਜੀ। ਧੰਨਵਾਦ।